ਅੱਜ ਆ ਜੀ ਚੌਥਾ ਦਿਨ ਤੇ ਅੱਜ ਬੀਬੀ ਹੈ ਨੀ ਗੀ। ਬੀਬੀ ਕਿੱਥੇ ਗਈ ਹੈ ਪ੍ਰੀਤ?
ਬਾਬਾ ਜੀ ਦੇ।
ਤੇ ਅੱਜ ਫਿਰ ਇਕੱਲੀ ਲੱਗੀ ਪਈ?
ਹਾਂਜੀ।
ਤਾਂ ਮੈਂ ਦੇਖਿਆ ਸੀ ਪਾਥੀਆਂ ਜਿਹੀਆਂ ਵਿੱਚ ਇੱਕ ਦੋ ਖਰਾਬ ਵੀ ਹੋ ਗਈਆਂ, ਇਹਨਾਂ ਦੇ ਸੁੰਡ ਸੰਡ ਕਿਵੇਂ ਪੈ ਗਏ?
ਇਹ ਗਰਮੀ ਕਰਕੇ ਪਏ ਆ।
ਅੱਛਾ, ਤੇ ਇਹਦਾ ਕੋਈ ਹੱਲ ਫਿਰ?
ਇਹ ਬਸ ਥੋੜਾ ਕੁ ਟਾਈਮ ਹੋਣਗੇ, ਮੁੜ ਕੇ ਸੈੱਟ ਹੋ ਜਾਣਗੇ।
ਅੱਛਾ।
ਇਹ ਗਰਮੀ ਦੇ ਮਹੀਨੇ ਕਰਕੇ।
ਤੇ ਗਰਮੀ ਤਾਂ ਹਜੇ 3-4 ਮਹੀਨੇ ਚੱਲੂਗੀ।
ਹਾਂ, ਬਸ ਆ ਰੁੱਤ ਜੀ ਆ, ਕੋਈ ਕੋਈ ਪਾਥੀ ਜੀ ਖਰਾਬ ਹੋ, ਕੋਈ ਕੋਈ ਵਧੀਆ ਰਹੀ।
ਅੱਛਾ।
ਹਾਂਜੀ।
ਤੇ ਅੱਜ ਫਿਰ ਕੱਲੀ ਨੇ ਗੋਹਾ ਇਕੱਠਾ ਕੀਤਾ ਤੇ ਕੱਲੀ ਪੱਥੇਂਗੇ ਅੱਜ?
ਹਾਂਜੀ।
ਠੀਕ ਹੈ। ਆਹ ਤੁਸੀਂ ਦੇਖ ਸਕਦੇ ਆ, ਦੋ ਪਾਥੀਆਂ ਖਰਾਬ ਹੋ ਗਈਆਂ ਸਾਡੀਆਂ। ਅੱਜ ਪਾਥੀਆਂ ਦੀ ਥੋੜ੍ਹੀ ਜਗ੍ਹਾ ਚੇਂਜ ਕਰਨੀ ਹੈ, ਕਿਉਂਕਿ ਉੱਥੇ ਹਜੇ ਜਗ੍ਹਾ ਪਾਥੀਆਂ ਗਿੱਲੀਆਂ ਆਈਆਂ। ਤੇ ਆਪਣਾ ਤੂੜੀ ਵਾਲਾ ਜਿਵੇਂ ਜਿਵੇਂ ਤੂੜੀ ਖਾਲੀ ਹੋਈ ਜਾਊਗੀ, ਉਵੇਂ ਉਵੇਂ ਆਪਾਂ ਇਹਨੂੰ ਪਾਥੀਆਂ ਨਾਲ ਭਰੀ ਜਾਣਾ ਹੈਗਾ।